ਤਾਂ ਮੇਰੇ ਕੋਲ ਸਿਕ ਸੰਤਰਾ ਵੀ ਕੱਟੀਆਂ ਹੋਈਆਂ ਆਈਆਂ ਹਨ ਇਹ ਆਈ ਨਾ ਚਿੰਤਾ ਦਾ ਵਿਸ਼ਾ ਭਾਗੇ ਹੈ ਪੰਜਾਬ ਵਾਸਤੇ ਵੀ ਤੇ ਹਿਮਾਚਲ ਵਾਸਤੇ ਵੀ ਐ ਤਾਂ ਇਹ ਜਿਹੜੀ ਉੱਥੇ ਲਿਖੇ ਇਹ ਮਾ ਚੈਲਿਟੀ ਕੋ ਸਿੱਖ ਨੌਜਵਾਨ ਮੁੰਡਾ ਆਇਆ ਹੋਇਆ ਸੀ ਐਨਆਰਈ ਜੋੜਾ ਸੀਗਾ ਤਾਂ ਉਹ ਕਿਸੇ ਨੇ ਕੁੱਟਦਾ ਦਲੋਜੀ ਦਲੋਜੀ ਖਿਆਲ ਹੋਇਆ ਜਦੋਂ ਹੋਲ ਜੀ ਦੇ ਵਿੱਚ ਉਹ ਜੀ ਜਿਹੜੀ ਕੰਗਣਾ ਹੈ ਨਾ ਕੰਗਰਾਂ ਵਾਲੇ ਜਿਹੜਾ ਉਹਦੇ ਨਾਲ ਐਪੀਸੋਡ ਲਾਇਆ ਸੀ ਉਹਦੇ ਨਾਲ ਜੋੜ ਕੇ ਉਹਨੂੰ ਕੁੱਟਾ ਕਿ ਭਾਜਪਾ ਦੀ ਨਫਰਤ ਦੀ ਜਿਹੜੀ ਰਾਜਨੀਤੀ ਖਦਾ ਰਹੀ ਹੈ ਉਹਦੇ ਨਾਲ ਕਰਕੇ ਸਾਡਾ ਸਿੱਖ ਕੌਮ ਦੀ ਬੜੀ ਤੰਗ ਹੈ ਤੇ ਸਾਨੂੰ ਹਿਮਾਚਲ ਦੇ ਲੋਕਾਂ ਦੇ ਨਾਲ ਲੜਾਉਣ ਦੀ ਕੋਸ਼ਿਸ਼ ਹੈ ਤਾਂ ਸਿੱਖ થોੜੀ ਨੌਲੇਜ ਹੀ ਆਇਆ ਹੋਣਾ ਦਲਹੌਤੀ ਦੇ ਵਿੱਚ ਇੱਕ ਨੌਜਵਾਨ ਮੁੰਡਾ ਸਿੱਖ ਆਪਣੇ ਬਾਹਰ ਦੀ ਐਨ ਆਰ ਆਈ ਹੈ ਉਹ ਗਈ ਸੀ ਉੱਤੇ ਕਿਸੇ ਜਨਤੁਲੀ ਨਾਲ ਸਪੈਨਿਸ ਦੇ ਨਾਲ ਸੀ ਉਹਦੀ ਆਪਣੀ ਵਾਈਫ ਉਹਨੂੰ ਪੁੱਛਤਾ ਤੇ ਤੁਸੀਂ ਉਹ ਕੈਂਡੀ ਚੈੱਕ ਕਰਾ ਲਓ ਇੱਕ ਇੱਕ ਐਸੀ ਵੀ ਬਿਆਨ ਲਗਾ ਰਹੇ ਆ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਸਤਿ ਭਾਵਨਾ ਤੇ ਪਿਆਰ ਹਿਮਾਚਲ ਦਾ ਤੇ ਪੰਜਾਬ ਦਾ ਅੱਜ ਦਾ ਨੀ ਸਦਾ ਤੋਂ ਬਣਿਆ ਆ ਜਾਂ ਤੇ ਅਸੀਂ ਤਾਂ ਪੰਜਾਬੇ ਮਾਣ ਹਾਂ ਜੀ ਮੈਂ ਪਤਾ ਨਹੀਂ ਕਰਤਾ ਕਿ ਕਾਰਨ ਕੀ ਆ ਨਾ ਬਾਹਰ ਕੋਈ ਨਹੀਂ ਹੈ ਲੇਕਿਨ ਪੰਜਾਬ ਮੇ ਨਾ ਬਹੁਤ ਜਿਆਦਾ ਇਹ ਗਵਾਲ ਉੱਠਿਆ ਹੋਇਆ ਤੇ ਤੁਹਾਨੂੰ ਇਹ ਦੈ ਕਹਿੰਦੇ ਤੁਸੀਂ ਇੱਕ ਵਾਰ ਸਾਰੀ ਚੈੱਕ ਕਰਕੇ ਮੈਂ ਤੁਹਾਨੂੰ ਦੁਬਾਰੇ ਵੀ ਗੱਲ ਕਰਾਂਗਾ ਮੈਂ ਵੀ ਆਪਣੇ ਵੱਲੋਂ ਬਿਆਨ ਲਗਾ ਰਿਹਾ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਆਪਣਾ ਤੇ ਹਿਮਾਚਲੀਆ ਦਾ ਕੋਈ ਅਜਦਾ ਨਹੀਂ ਨਾ ਮਾਰ ਦਾ ਰਿਸ਼ਤਾ ਪਹਿਲਾਂ ਤੇ ਪੰਜਾਬੀ ਆਪਾਂ ਸਾਰੇ ਤੇ ਆਪਾਂ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਵਿੱਚ ਨਹੀਂ ਪੈਣਾ ਇਹ ਨਾਫਰਦ ਦੀ ਰਾਜਨੀਤੀ ਬੀਜੇਪੀ ਖੜਾ ਰਹੀ आप इसको जरूर ध्यान देकर इस इसके एक्शन करना है जो भी बहुत धन्यवाद आपका थैंक यू भाई सर सब्सक्राइब टू वन इंडिया चैनल एंड नेवर मिस एन अपडेट